ਪਾਕਿਸਤਾਨੀ ਵਫਦ ਅਤੇ ਭਾਰਤੀ ਵਫਦ ਵੱਲੋਂ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਬਣਨ ਵਾਲੇ ਕੋਰੀਡੋਰ ਲਈ ਅਟਾਰੀ ਵਿਖੇ ਮੁਲਾਕਾਤ ਕੀਤੀ ਗਈ। ਤਾਂ ਡੇਰਾ ਬਾਬਾ ਨਾਨਕ ਵਿਖੇ, ਜਿੱਥੋਂ ਭਾਰਤ ਵਾਲੇ ਪਾਸਿਓਂ ਇਸ ਕੋਰੀਡੋਰ ਦੀ ਸ਼ੁਰੂਆਤ ਹੋਣੀ ਹੈ, ਜਿੱਥੋਂ ਲੋਕ ਦੂਰਬੀਨ ਦੇ ਰਾਹੀਂ ਦਰਸ਼ਨ ਕਰਨ ਨੂੰ ਮਜਬੂਰ ਨੇ, ਉੱਥੇ ਜਿਹੜੇ ਲੋਕ ਸੇ, ਸ਼ਰਧਾਲੂ ਸਨ, ਅੱਜ ਕਾਫੀ ਉਤਸ਼ਾਹ ਉਹਨਾਂ ਵਿੱਚ ਵੀ ਵੇਖਣ ਨੂੰ ਮਿਲਿਆ। ਇਹਨਾਂ ਸੰਗਤਾਂ ਨਾਲ ਗੱਲਬਾਤ ਕੀਤੀ ਸਾਡੇ ਸਹਿਯੋਗੀ ਰਵੀ ਬਖਸ਼ ਸਿੰਘ ਅਰਸ਼ੀ ਨੇ।
ਪਾਕਿਸਤਾਨ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਦੀ ਜਿਹੜੀ ਗੱਲ ਪਿਛਲੇ ਦਿਨੀ ਚੱਲੀ ਹੈ, ਉਸ ਨੂੰ ਜੋ ਹੈ ਹੁਣ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਹੈ ਤੇ ਇਸੇ ਦੇ ਚੱਲਦਿਆਂ ਹੀ ਭਾਰਤ ਦੇ ਹਾਈ ਕਮਿਸ਼ਨ ਦਾ ਵਫਦ ਅਤੇ ਉਧਰੋਂ ਪਾਕਿਸਤਾਨ ਦੇ ਹਾਈ ਕਮਿਸ਼ਨ ਦਾ ਵਫਦ ਜੋ ਹੈ, ਉਸ ਦੀ ਮੀਟਿੰਗ ਅੱਜ ਅੰਮ੍ਰਿਤਸਰ ਦੇ ਵਾਹਗਾ ਸਰਹੱਦ ਵਿਖੇ ਹੋਈ ਹੈ, ਜਿਸ ਨੂੰ ਲੈ ਕੇ ਉਸਦੇ ਸਾਰਥਕ ਨਤੀਜੇ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ। ਉਧਰ ਤੁਸੀਂ ਦੇਖ ਸਕਦੇ ਹੋ, ਅਸੀਂ ਇਸ ਵਕਤ ਖੜੇ ਹਾਂ ਡੇਰਾ ਬਾਬਾ ਨਾਨਕ ਵਿਖੇ। ਇਸੇ ਹੀ ਜਗ੍ਹਾ ਤੇ ਇਹ ਕੋਰੀਡੋਰ ਦਾ ਨਿਰਮਾਣ ਕੀਤਾ ਜਾਣਾ ਹੈ। ਇਸੇ ਸੜਕ ਤੋਂ ਜੋ ਹੈ ਲੋਕਾਂ ਵੱਲੋਂ, ਸੰਗਤਾਂ ਵੱਲੋਂ ਜੋ ਹੈ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨ ਲਈ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਇਸ ਵਕਤ ਵੀ ਦਰਸ਼ਨ ਸਥਲ ਜੋ ਬਣਿਆ ਹੈ, ਜਿੱਥੇ ਕਿ ਲੋਕ ਜੋ ਸੰਗਤਾਂ ਜੋ ਕਿ ਰੋਜ਼ਾਨਾ ਹੀ ਸੈਂਕੜੇ ਦੀ ਗਿਣਤੀ ਦੇ ਵਿੱਚ ਆਉਂਦੀਆਂ ਨੇ, ਉਹਨਾਂ ਵੱਲੋਂ ਦੂਰਬੀਨ ਰਾਹੀਂ ਜੋ ਹੈ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਜਾਂਦੇ ਹਨ। ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਮਾਇਨਾ ਰੱਖਦੇ ਹੋ ਜੀ, ਅੱਜ ਮੀਟਿੰਗਾਂ ਵੀ ਹੋਈਆਂ ਨੇ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਉੱਚ ਪੱਧਰੀ ਜਿਹੜਾ ਵਫਦ ਆਇਆ ਸੀ ਉਹਨਾਂ ਦੀ ਆਪਸ ਦੇ ਵਿੱਚ ਤੇ ਸਾਰਥਕ ਨਤੀਜੇ ਨਿਕਲਣ ਦੀ ਤੁਹਾਡੀ ਕੀ ਮੰਗ ਹੈ, ਕਦੋਂ ਤੱਕ ਜਿਹੜਾ ਇਹ ਲਾਂਘਾ ਖੁੱਲ੍ਹਣਾ ਚਾਹੀਦਾ?
ਸਾਡੀ ਇਹ ਮੰਗ ਆ ਕਿ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਆਪਸ ਵਿੱਚ ਮਿਲ ਕੇ ਜਲਦੀ ਤੋਂ ਜਲਦੀ ਇਹ ਜਿਹੜਾ ਮਸਲਾ ਹੱਲ ਹੋ ਜੇ, ਤਾਂ ਕਿ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰ ਸ਼੍ਰੀ ਕਰਤਾਰਪੁਰ ਸਾਹਿਬ ਦੇ ਹੋ ਸਕਣ।
ਅਸੀਂ ਬਹੁਤ ਭਾਗਾਂ ਵਾਲੇ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ ਕਿ ਡੇਰਾ ਬਾਬਾ ਨਾਨਕ ਦੀ ਧਰਤੀ ਨੂੰ ਵੀ ਇਹ ਸੁਹਾਵਣਾ ਸਮਾਂ ਜੋ ਪ੍ਰਾਪਤ ਹੋਇਆ ਹੈ ਕਿ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰੇ, ਫ੍ਰੀ ਸੇਵਾ ਲੱਗੇ ਤੇ ਬਿਨਾਂ ਪਾਸਪੋਰਟ ਦੇ ਅਸੀਂ ਆ ਜਾ ਸਕੀਏ। ਤੇ ਇਹਦੇ ਉੱਤੇ ਇੱਕੋ ਸਾਡੀ ਡਿਮਾਂਡ ਹੈ ਕਿ ਕੋਈ ਵੀ ਰਾਜਨੀਤਿਕ ਪਾਰਟੀਆਂ ਜਿਹੜੀਆਂ ਸਿਆਸਤ ਇਸ ਸਮੇਂ ਨਾ ਕਰਨ ਤੇ ਖੁੱਲ੍ਹੇ ਦਰਸ਼ਨ ਦੀਦਾਰੇ ਸੰਗਤਾਂ ਨੂੰ ਬਖਸ਼ਣ। ਕੋਈ ਵੀ ਨੇਤਾ ਅੱਗੇ ਆ ਕੇ ਇਹ ਨਾ ਕਹੇ ਕਿ ਮੈਂ ਕੀਤਾ, ਇਹ ਸੰਗਤਾਂ ਦੇ ਸੰਯੋਗ ਨਾਲ ਸਭ ਕੁਝ ਹੋਇਆ ਵਾ।
ਦੋਵੇਂ ਸਰਕਾਰਾਂ ਸਾਰਥਕ ਹੱਲ ਕੱਢਦਿਆਂ ਹੋਇਆਂ ਜੋ ਹੈ ਇਹ ਕਰਤਾਰਪੁਰ ਸਾਹਿਬ ਦੇ ਲਾਂਘੇ ਦਾ ਜੋ ਨਿਰਮਾਣ ਕਰਨ, ਤਾਂ ਜੋ ਕਿ ਸੰਗਤਾਂ ਪਾਕਿਸਤਾਨ ਜਾ ਕੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਕਰ ਸਕਣ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਰਵੀ ਬਖਸ਼ ਸਿੰਘ, PTC news, Dera Baba Nanak, Gurdaspur.
ਤੇ ਹੁਣ ਗੱਲ ਮਹਾ ਮੁਕਾਬਲਾ 2019 ਦੀ।